ਦੋਰ ਦੋਰ ਤਾਂ ਮੇਰੇ ਨੌਜਵਾਨ ਕਰ ਰਹੇ ਆ ਹੋਰ ਮੇਰੇ ਵੱਲੋਂ ਬੇਨਤੀ ਕਰ ਰਹੇ ਆ ਕਿ ਅਮਨ ਸ਼ਾਂਤੀ ਚੈਨ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ ਔਰ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਸ਼ਾਂਤੀ ਔਰ ਖਡੂਰ ਸਾਹਿਬ ਵੱਲ ਕੇ ਤੋਂ ਆਵਾਜ਼ ਜਾਣੀ ਚਾਹੀਦੀ ਆ ਕਿ ਕਾਂਗਰਸ ਪਾਰਟੀ ਜਿੱਤ ਰਹੀ ਆ ਸਰਦਾਰ ਕੁਬੀਰ ਸਿੰਘ ਜੀ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਵੇਖੋ ਇਹ ਕਿਸੇ ਇੰਡੀਵਿਜੂਅਲੀ ਨਹੀਂ ਕਿਸੇ ਪਾਰਟੀ ਦੀ ਗੱਲ ਨਹੀਂ ਮਨ ਸ਼ਾਂਤੀ ਚੈਨ ਲਈ ਆਪਾਂ ووٹ ਕੁਲਵਿੰਦਰ ਸਿੰਘ ਜੀ ਦੇਨ ਸਰ ਇੱਕ ਸੰਤਪੁਰੇ ਮਲੇਚ ਪੰਪ ਕਾਫੀ ਦੇਰ ਦਾ ਬੰਦ ਪਿਆ ਸੀ ਪਰਸੋਂ ਇੰਡੀਅਨਸ ਆ ਉੱਥੇ ਗਏ ਸੀਗੇ ਉਹ ਕਹਿੰਦੇ ਰਾਣਾ ਜੀ ਰਾਜ ਤੇ ਪੰਪ ਅਜੇ ਤੱਕ ਨਹੀਂ ਚੱਲਿਆ ਕਰ ਉਹਨਾਂ ਨੇ ਸਿਰਫ ਕੰਪਲੀ ਓਪਨਿੰਗ ਕੀਤੀ ਪੋਰ ਇੰਡੀਅਨ ਨੂੰ ਕੀ ਪਤਾ ਇੰਡੀਅਨ ਨੂੰ ਕੁਝ ਪਤਾ ਕਿੰਨੇ ਕਿੰਨੇ ਦਿਨ ਹੋ ਗਏ ਕਾਂਗਰਸ ਪਾਰਟੀ ਨੂੰ ਰਾਜ ਤੋਂ ਗਏ 27 ਮਹੀਨੇ ਹੋ ਗਏ 27 ਮਹੀਨੇ ਪਹਿਲਾਂ ਪੰਪ ਲੱਗ ਚੁੱਕਿਆ ਸੀ ਲੱਗਿਆ ਕਾਂਗਰਸ ਦੇ ਰਾਜ ਚ ਇਦਾਂ ਦੇ ਨੋ ਪਰ ਬੋ ਰਿਹਾ ਇੰਡੀਅਨ ਜਾ ਕੇ ਵੇਖ ਕੇ ਆ ਭਾਈ ਤੂੰ ਸਾਡਾ ਵੀਰ ਐ ਐਵੇਂ ਬਿਆਨ ਨਹੀਂ ਦੇਈਦਾ ਹੁੰਦਾ ਕਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਪਰੋਂ ਹਦਾਇਤ ਆ ਕਿ ਕੋਈ ਕੰਮ ਨਾ ਕਰੋ ਨੌਟ ਯੂਰ ਇਹੋ ਜਿਹਾ ਹੋ ਰਿਹਾ ਸਭ ਇਹਨਾਂ ਨੇ ਡੱਕ ਦਿੱਤੇ ਉਹ ਕਾਨੂੰਨੀ ਦਿਸੇ ਔਰ 14 ਕਰੋੜ 60 ਲੱਖ ਰੁਪਇਆ ਕਮੇਟੀ ਚ ਪਿਆ ਮਿਸ਼ਨਰ ਤੁਹਾਡੀ ਕੰਮ ਨਹੀਂ ਕਰਦੀ ਤੁਹਾਡੇ ਤੋਂ ਕੁਝ ਹੁੰਦਾ ਨਹੀਂ ਜਰੋ ਇਹ ਜਾਣਬੁੱਝ ਕੇ ਸੰਤਾਪ ਲੋਕ ਕੋ ਘਣ ਪੈਸਾ ਉਹਨੇ 10 ਕਰੋੜ ਵਾਪਸ ਚਲੇ ਗਿਆ ਵੀ ਗੱਲਾਂ ਕਿਹੜੀਆਂ ਕਰਦੇ ਹੋ ਹਾਂਜੀ ਸਰ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਰਾਣਾ ਸਾਹਿਬ ਨੇ ਸ਼ਹਿਰ ਦਾ ਵਿਕਾਸ ਵਾੜਾ ਕੀਤਾ ਵਾ ਸੀਵਰੇਜ ਮੁਸੀਬਤ ਕੀਤੀ ਆ ਹੱਲ ਕੀਤੀ ਆ ਉਹ ਕਹਿੰਦੇ ਰਾਣਾ ਸਾਹਿਬ ਕੋਲ ਆਪਣੇ ਕੋਲੋਂ ਪੈਸੇ ਲਾ ਰਿਹਾ ਹੈ ਰਾਣਾ ਨਹੀਂ ਯਾਰ ਮੇਰੀ ਗੱਲ ਸੁਣਨਾ ਜੇ ਰਾਣਾ ਨਹੀਂ ਲਾ ਰਿਹਾ ਤੇ ਲੋਕ ਲੋਕ ਜਾਣਦੇ ਕੋਣ ਲਾ ਰਿਹਾ ਤੇ ਗੱਲਾਂ ਨਾਲ ਲੀਡਰ ਨਹੀਂ ਕੋ ਬਣਦਾ ਹੁੰਦਾ ਜੈਹਨ